ਵੱਡੀ ਤੇ ਦੁਖਦਾਇਕ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮੋਟਰਸਾਈਕਲ ਅਤੇ ਸਕਾਰਪੀਓ ਗੱਡੀ ਦੀ ਭਿਆਨਕ ਟੱਕਰ ਹੋਈ ਹੈ ਤੇ ਇਸ ਹਾਦਸੇ ਦੌਰਾਨ ਇੱਕ ਭੈਣ ਦੇ ਇਕਲੌਤੇ ਭਰਾ ਦੀ ਮੌਤ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਏਰੀਆ ਵਿੱਚ ਇੱਕ ਮੋਟਰਸਾਈਕਲ ਨੂੰ ਸਕਾਰਪੀਓ ਨੇ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇੱਕ ਭੈਣ ਦੇ ਇਕਲੌਤੇ ਭਰਾ ਦੀ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਆਪਣੀ ਮਾਂ ਦੇ ਨਾਲ ਰਿਸ਼ਤੇਦਾਰੀ ਵਿੱਚ ਮਰਗ ਹੋਣ ਤੇ ਮੋਟਰਸਾਈਕਲ ਤੇ ਜਾ ਰਹੇ ਸਨ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਵਰਿੰਦਰ ਸਿੰਘ ਨਾਮਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਮਾਂ ਪਰਵਿੰਦਰ ਕੌਰ ਗੰਭੀਰ ਰੂ- ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਅ, ਇਲਾਜ ਲਈ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸਕਾਰਪੀਓ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ। ਤੇ ਇਸ ਪੂਰੀ ਘਟਨਾ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵੀਰ ਜੀ, ਕੀ ਨਾਂ ਤੁਹਾਡਾ ਤੇ ਜਿਹੜੀ ਅੱਜ ਘਟਨਾ ਹੋਈ ਹੈ?
ਮੇਰਾ ਨਾਂ ਜੀ ਹਰਵਿੰਦਰ ਸਿੰਘ ਆ, ਸਨ of Waryam Singh. ਇਹ ਜੀ ਆਪਣਾ ਜੀ ਇਹ ਮੁੰਡੇ ਦੀ ਡੈਥ ਹੋਈ ਹੈ, ਆਪਣਾ ਭਾਂਜਾ ਜੀ। ਇਹਨਾਂ ਦਾ ਪਿੰਡ ਹੈਗਾ ਜੀ ਸੋਥਾ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ। ਇਹਦੇ ਪਿਤਾ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਕਾਫੀ ਆਪਣਾ ਤਕਰੀਬਨ ਅੱਠ ਦਸ ਸਾਲ ਤੋਂ ਇਹ ਆਪਣੇ ਕੋਲ ਹੀ ਰਹਿ ਰਿਹਾ ਸੀਗਾ। ਤੇ ਅੱਜ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਕਿਤੇ ਮਰਗ ਹੋਈ ਸੀ, ਉੱਥੇ ਚੱਲੇ ਸੀਗੇ ਤੇ ਤਕਰੀਬਨ ਪੰਜ ਵੱਜ ਕੇ ਵੀਹ ਤੋਂ ਪੱਚੀ ਮਿੰਟ ਦਾ ਟਾਈਮ ਆ ਵੀ ਉੱਥੇ ਇੱਕ ਸਿਲਵਰ ਰੰਗ ਦੀ ਸਕਾਰਪੀਓ ਆਈ ਆ ਭਾਗੋਗੇ ਸਾਈਡ ਤੋਂ, ਜਿਹੜੀ ਇਹਨਾਂ ਨੂੰ ਮੰਨ ਕੇ ਚੱਲੋ ਵੀ ਆਪਦੀ ਸਾਈਡ ਸਹੀ ਜਾ ਰਿਹਾ ਸੀ ਤੇ ਇਹਨਾਂ ਨੂੰ ਹਿੱਟ ਕਰਕੇ ਉੱਥੋਂ ਨਿਕਲ ਗਈ ਆ ਤੇ ਮੁੰਡੇ ਦੀ ਮੌਕੇ ਦੀ ਡੈਥ ਹੋ ਗਈ ਆ ਜੀ।
ਤੇ ਕੀ ਮੰਗ ਕਰਦੇ ਸਰਕਾਰ?
ਮੰਗ ਸਰਕਾਰ ਸ- ਸਰਕਾਰ ਤੋਂ ਇਹੀ ਕਰਦੇ, ਇੱਕ ਤਾਂ ਜਿਹੜੇ ਦੋਸ਼ੀਆਂ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਸਮਝੋ ਸਾਡਾ ਘਰ ਖਾਲੀ ਹੋ ਗਿਆ, ਇੱਕ ਤਾਂ ਉਹਨਾਂ ਦੇ ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਦੂਜਾ ਵੀ ਇਹਨਾਂ ਦੇ ਹੁਣ ਸਿਰ ਦਾ ਕੋਈ ਵੀ ਸਹਾਰਾ ਨਹੀਂ ਰਹਿ ਗਿਆ ਵੀ ਆਪਦਾ ਨਾਨਾ ਪ- ਨਾਨੇ ਦੇ ਮ- ਪਹਿਲਾਂ ਮਾਮੇ ਦੀ ਡੈਥ ਹੋ ਗਈ ਸੀਗੀ ਤੇ ਮਾ- ਮਾਮੇ ਦੀ ਡੈਥ ਤੋਂ ਬਾਅਦ ਡੈਡੀ ਦੀ ਡੈਥ ਹੋ ਗਈ ਇਹਦੇ ਦੀ। ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ ਨਾ ਤਾਂ ਇਹਨਾਂ ਨੂੰ ਪਿੱਛੋਂ ਆਪਦੇ ਜੋ ਵੀ ਦਾਦਾ ਪਰਿਵਾਰ ਆ, ਦਾਦਕਾ ਪਰਿਵਾਰ ਆ, ਉੱਥੋਂ ਉਹਨਾਂ ਦੀ ਕੋਈ ਹੈਲਪ ਨਹੀਂ ਸੀ ਹੁੰਦੀ। ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲੈ ਆਂਦਾ ਸੀ ਤੇ ਆਹ ਘਟਨਾ ਵਾਪਰ ਗਈ ਹੈ ਜੀ ਇੱਥੇ ਆ ਕੇ।
ਮੁੰਡੇ ਦੀ ਉਮਰ ਕਿੰਨੀ ਹੈਗੀ ਹੈ? ਵਿਆਹ
ਮੁ- ਨਹੀਂ ਜੀ, ਮੁੰਡੇ ਦੀ ਤਕਰੀਬਨ ਉਮਰ ਅਠਾਰਾਂ ਤੋਂ ਉੱਨੀ ਸਾਲ ਹੋਊਗੀ ਜੀ। ਹਾਂਜੀ, ਆਪਣਾ ਭਾਂਜਾ ਜੀ ਇਹ।
ਵੀਰ ਜੀ, ਕੀ ਮਾਮਲਾ ਜਿਹੜਾ ਅੱਜ ਐਕਸੀਡੈਂਟ ਹੋਇਆ, ਅਹ, ਪਤਾ ਲੱਗਾ ਕੋਈ ਉਹਦਾ ਕਿਹੜੀ ਗੱਡੀ ਸੀ?
ਬਹੁਤ ਜੀ, ਸਾਡੇ ਪਿੰਡ ਅੱਜ ਬਹੁਤ ਮਾੜੀ ਘਟਨਾ ਵਾਪਰੀ ਹੈ, ਕਿਉਂਕਿ ਸਾਡੇ ਪਿੰਡ ਦਾ ਦੋਹਤਰਾ ਜੋ ਕਿ ਜੀਰੇ ਨੂੰ ਜਾ ਰਿਹਾ ਸੀ, ਕਨਾਲ ਕਨੌਲੀ ਦੇ ਕੋਲੋਂ, ਗੁਰਦਿੱਤੇਵਾਲ ਦੇ ਕੋਲ, ਨਹਿਰ ਦੇ ਕੋਲ ਕੋਈ ਗੱਡੀ ਵਾਲਾ ਉਹਨੂੰ ਸਾਈਡ ਮਾਰ ਕੇ ਸੁੱਟ ਗਿਆ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮਾਂ ਨਾਲ ਮਾਤਾ ਸੀ, ਮਾਤਾ ਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ।
ਮ੍ਰਿਤਕ ਦਾ ਨਾਂ ਕੀ?
ਕੀ ਹੈਗਾ ਤੇ ਕਿੱਥੋਂ ਰਹਿਣ ਵਾਲਾ ਸੀ?
ਵਰਿੰਦਰ ਸਿੰਘ ਨਾਂ ਹੀ, ਪਿੰਡ ਹੈਗਾ ਜੀ ਥੋਥੇ ਦਾ ਰਹਿਣ ਵਾਲਾ, ਕਿਉਂਕਿ ਪਿਤਾ ਦੀ ਪਹਿਲਾਂ ਮੌਤ ਹੋਈ, ਇਧਰੋਂ ਮਾਮੇ ਦੀ ਮੌਤ ਹੋਈ ਸੀ। ਇਹ ਤੇ ਨਾਨਾ ਨਾਨੀ ਨੇ ਆਪਦੇ ਕੋਲੋਂ ਲੈ ਆਂਦਾ ਸੀ, ਚੱਲ ਆਪਦਾ ਸਹਾਰਾ ਬਣ। ਉਹ ਅੱਜ ਜਿਹੜਾ ਉਹ ਵੀ ਅੱਜ ਸਹਾਰਾ ਜਿਹੜਾ ਟੁੱਟ ਗਿਆ। ਸਾਡੇ ਪਿੰਡ ਅੱਜ ਬਹੁਤ ਜ਼ਿਆਦਾ ਦੁਖਦਾਈ ਖਬਰ ਹੈ।
ਤੇ ਕਿੱਥੋਂ ਅਹ, ਕਿੱਥੇ ਜਾ ਰਿਹਾ ਸੀ?
ਇਹ ਜੀ ਚਾ- ਚਾ- ਮੁਕਤਸਰ ਸਾਹਿਬ ਚੱਲੇ ਸੀ, ਕੋਈ ਕੋਈ ਮਰਗ ਹੋਈ ਸੀ ਉੱਥੇ, ਉਹਦੇ ਵਾਸਤੇ ਚੱਲੇ ਸੀ। ਜੀਰੀਓ ਨਾਲ ਬੱਸ ਤੇ ਚੜਨਾ ਸੀ, ਇੱਥੋਂ ਇਹ ਮੋਟਰਸਾਈਕਲ ਲੈ ਕੇ ਚੱਲੇ ਵੀ ਛੇ ਵਾਲੀ ਬੱਸ ਤੇ ਚੜਨਾ। ਸੁਬਾਹ ਪੰਜ ਸਵਾ ਪੰਜ ਵਜੇ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਨਹੀਂ, ਗੱਡੀ ਵਾਲਾ ਦਾ ਬੈਂਪਰ ਇੱਥੇ ਡਿੱਗ ਪਿਆ ਜੀ, ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਵੀ ਜਿੰਨੇ ਇਹ ਗੱਡੀ ਮਾਰੀ ਆ ਉੱਤੇ ਕਰੜੀ ਤੋਂ ਕਰੜੀ ਕ- ਸਜ਼ਾ ਹੋਣੀ ਚਾਹੀਦੀ ਆ ਅਤੇ ਇਹਨਾਂ ਗਰੀਬਾਂ ਦੇ ਬਾਰੇ ਸੋਚਣਾ। ਕੋਈ ਸ਼- ਨਾ ਕਮਾਉਣ ਵਾਲਾ ਰਹਿ ਗਿਆ, ਨਾ ਕੋਈ ਘਰ ਆ, ਨਾ ਕੁਛ ਨਹੀਂ। ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਜਿੰਨੀ ਵੀ ਸਰਕ- ਸਰਕਾਰ ਨੂੰ ਚਾਹੀਦੀ ਮਦਦ ਕੀਤੀ ਜਾਵੇ ਅਤੇ ਜੋ ਸਹਾਰਾ ਹੀ ਸਹਾਰਾ ਵਿਚਾਰਾ ਦਾ ਖੁੱਸ ਗਿਆ, ਅੱਜ ਕੱਖੋਂ ਹੌਲੇ ਹੋ ਗਏ ਜੀ।
ਸਰ, ਆਹ ਜਿਹੜਾ ਅਹ, ਕਲੋਨੀ ਲਾਗੇ ਐਕਸੀਡੈਂਟ ਹੋਇਆ, ਉਹਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ?
ਉਹਦੇ ਵਿੱਚ ਅ, ਬੱ- ਇੱਕ ਬੇਟਾ ਤੇ ਉਹਦੀ ਮਾਂ ਅਤੇ ਉਸ ਦੇ ਮਗਰ ਉਹਦਾ ਨਾਨਾ ਮੋਟਰ ਦੋ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅੱਗੋਂ ਇੱਕ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਆ ਕੇ ਟਕਰਾ ਗਈ, ਜਿਸ ਨਾਲ ਉਹ ਜਿਹੜੇ ਮਾਂ ਪੁੱਤ ਜਿਹੜੇ ਮੋਟਰਸਾਈਕਲ ਤੋਂ ਥੱਲੇ ਡਿੱਗ ਪਏ ਤੇ ਮਾਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਬੇਟਾ ਸੀਗਾ ਉਹ ਉੱਥੇ ਮੌਕੇ ਤੇ ਉਹਦੀ ਮੌਤ ਹੋ ਗਈ।
ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਮੁਕੱਦਮਾ ਦਰਜ ਕਰਕੇ ਜਿਹੜੀ ਲਾਸ਼ ਹੈ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਹੈ ਅਤੇ ਕੈਮ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ ਆ ਤੇ ਉਹ ਗੱਡੀ ਟਰੇਸ ਕਰਕੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।